ਸੋ ਸਾਥ ਸੰਗਤ ਜੀ ਆਓ ਬੜੇ ਪ੍ਰੇਮ ਨਾਲ ਵੈਰਾਗ ਨਾਲ ਸਰਦਾ ਨਾਲ ਆਪਾਂ ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਤੇ ਹਰ ਸਾਲ ਹਾਜ਼ਰੀ ਭਰਿਆ ਕਰੋ ਇਸ ਸਮੇਂ ਜਿੱਥੇ ਬਿਆੰਤ ਸੰਤਾ ਮੈਂ ਅੰਮ੍ਰਿਤ ਵੇਲੇ ਤਵੇ ਪਿਆ ਹਜ਼ਾਰਾਂ ਦੀ ਗਿਣਤੀ ਵਿੱਚ ਔਰ ਲੱਖਾਂ ਦੀ ਗਿਣਤੀ ਚਮਕੌਰ ਸਾਹਿਬ ਦੀ ਧਰਤੀ ਤੇ ਸੰਗਤਾਂ ਅੱਜ ਸਜਦਾ ਕਰ ਰਹੀਆਂ ਹਨ ਸਾਹਿਬਜ਼ਾਦਿਆਂ ਨੂੰ ਯਾਦ ਕਰਨੀਆਂ ਹਨ ਅਜੋ ਰੰਗਦੇਵ ਦੀ ਮੜੀ ਤੇ ਕੋ ਦੀਵਾਨੀ ਜਗਾਉਣ ਵਾਲਾ ਬਜੀਤੇ ਦਾ ਪਤਾ ਹੀ ਨਹੀਂ ਕਿੱਥੇ ਮਰ ਗਿਆ ਮੁੱਕ ਗਿਆ ਕਿਸੇ ਚਲਿਆ ਕਿੱਥੇ ਦੂਜੇ ਮਰ ਗਏ ਵੱਡੇ ਵੱਡੇ ਜਰਨੈਲ ਜਿਨ੍ਹਾਂ ਦੇ ਸਿਰਾਂ ਤੇ ਛਤਰ ਝੁੰਦੇ ਸੀ ਇਸ ਕਰਕੇ ਧਰਮ ਦੀ ਸਦਾ ਹੀ ਜੈ ਜੈਕਾਰ ਖਾਂ ਸਦੀ ਜ਼ੁਲਮ ਕਰਨ ਵਾਲੇ ਨਾ ਰਹਿਣਗੇ ਨਾ ਰਹਿਣਗੇ ਮਾਨਜੋਗ ਪ੍ਰਧਾਨ ਸਾਹਿਬ ਬੈਠੇ ਆ ਜਿਹੜੇ ਅੱਜ ਸਾਨੂੰ ਪਾਰਲੀਮੈਂਟ ਵਿੱਚ ਰਾਜ ਸੱਤਾ ਦੇ ਹੰਕਾਰ ਵਿੱਚ ਵੰਗਾਰਦੇ ਐ ਨਾ ਕਿ ਅਸੀਂ ਕੀ ਚਾਹੀਏ ਤਾਂ ਛੱਡਿਏ ਨਾ ਚਾਹੀਏ ਤਾਂ ਬੰਦੀਸ਼ਾਂ ਨੂੰ ਨਾ ਛੱਡਿਏ ਮੈਂ ਤੁਹਾਨੂੰ ਗੋਬਿੰਦ ਸਿੰਘ ਸਾਹਿਬ ਜੀ ਦੀ ਇਸ ਧਰਤੀ ਤੋਂ ਸਤਿਗੁਰਾਂ ਦੇ ਸਨਮਾਨ ਵਿੱਚ ਸਾਸਤਰਾਂ ਤੇ ਮਾਣ ਰੱਖ ਕੇ ਚਮਕੌਰ ਸਾਹਿਬ ਦੇ ਸ਼ਹੀਦਾਂ ਤੇ ਮਾਣ ਰੱਖ ਕੇ ਇਹ ਮਾਣ ਵਿੱਚ ਗੱਲ ਕਹਿ ਰਿਹਾ ਜੇ ਉਹ ਰੰਗਾਂ ਨਹੀਂ ਰਿਹਾ ਨਾ ਤੁਸੀਂ ਵੀ ਦੇਖੋ ਤੁਹਾਡੀ ਉੜ ਦੀ ਧੂੜ ਦੀ ਦੁਨੀਆ ਨੂੰ ਲੱਪਣੀ ਕਿ ਕਿਦ ਤਰ ਟੁੱਟ ਕੇ ਤੁਸੀਂ ਬਾਪ ਰੋਲੇ ਦਾ ਹਿੱਸਾ ਕਿੱਧਰ ਨੂੰ ਤੁਹਾਡੀ ਖਾਕ ਚਲੀ ਗਈ ਇਹ ਹਕੂਮਤ ਦੇ ਹਕੂਮਤ ਤੋਂ ਕਰਨ ਵਾਲੇ ਹਾਕਮ ਐਨੇ ਹੰਕਾਰ ਵਿੱਚ ਨਾ ਆਓ ਕਿ ਤੁਸੀਂ ਉਸ ਕੌਮ ਦੇ ਯੋਧਿਆਂ ਨੂੰ ਜਿਸ ਕੌਮ ਦੇ ਯੋਧਿਆਂ ਨੇ ਤੁਹਾਡੀ ਪੀੜ੍ਹੀਆਂ ਦੀ ਗੁਲਾਮੀ ਲਾ ਕੇ ਤੁਹਾਨੂੰ ਰਾਜ ਭਾਗ ਰਾਜ ਤੱਕ ਤੁਹਾਡਾ ਧਰਮ بچਾਇਆ ਹੈ ਸੋ ਸਾਤ ਸੰਗਤ ਦੀ ਆਓ ਸਾਰੇ ਕੋਲ ਇਕੱਠੀ ਹੋ ਆਪਸੀ ਬਿਤਕਰੇ ਤਿਆਗੋ ਮਿਲ ਕੇ ਸਾਰੇ ਪੰਥ ਦੀ ਚੜ੍ਹਦੀ ਕਲਾ ਲਾ ਲਕੀਰਪਾਤਸ਼ਾਹ ਸਾਹਿਬ ਜਾਦੇ ਕਿਤੇ ਨਹੀਂ ਗਏ ਸਾਡੇ ਵਿੱਚ ਹਜ ਨਾਜਰ ਇਸ ਕਰਕੇ ਆਪਾਂ ਪੂਰਾ ਪ੍ਰੋਸਾ ਰੱਖ ਕੇ ਸਾਹਿਬ ਜਾਦੇ ਉਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਤੇ ਸ਼ਹੀਦਾਂ ਤੇ ਇੱਕ ਮੋਟੋ ਕੇ ਚੱਲੀਏ ਜਿੱਤਾਂ ਤੁਹਾਡਾ ਰਾਹ ਹੋ